ਸਾਡੇ ਤਾਂ ਨਾ ਜੀ ਜੋੜ ਜੋੜ ਦੇ ਵਿੱਚ ਵਸ ਗਿਆ, ਕਿਉਂਕਿ ਸਾਨੂੰ ਸਿਖਾਇਆ ਗਿਆ।
ਗੱਲ ਨਸ਼ਿਆਂ ਤੋਂ ਜੋ ਪੰਜਾਬ ਨੂੰ ਕੋਹੜ ਇੱਕ ਲੱਗ ਚੁੱਕਾ ਹੈ, ਤੁਹਾਨੂੰ ਲੱਗਦਾ ਹੈ ਸੱਭਿਆਚਾਰ ਨਾਲ ਜੁੜ ਕੇ ਨਸ਼ੇ ਤੋਂ ਦੂਰ ਹੋ ਸਕਦੇ?
ਦੇਖੋ, ਸੱਭਿਆਚਾਰਕ ਨਾਲ ਜੁੜ ਕੇ ਕੁਦਰਤੀ ਗੱਲ ਹੈ ਜੀ, ਤੁਸੀਂ ਦੂਰ ਹੋਵੋਗੇ। ਤੁਸੀਂ ਆਪਦੇ ਗਰਾਊਂਡ 'ਚ ਆਉਂਦੇ ਹੋ, ਤੁਸੀਂ ਆਪ ਤੇ ਬੈਠ ਕੇ ਆਪਸ 'ਚ ਗੱਲਬਾਤ ਕਰਦੇ ਹੋ। ਤੁਸੀਂ ਜਦੋਂ ਵੀ ਗੱਲਬਾਤ ਕਰੋਗੇ, ਤੁਸੀਂ ਸੱਭਿਆਚਾਰਕ ਦੀ ਕਰੋਗੇ, ਆਪਦੇ ਵਿਰਸੇ ਦੀ ਕਰੋਗੇ, ਜਾਂ ਆਪਦੇ ਨੱਚਣ ਦੀ ਕਰੋਗੇ, ਜਾਂ ਆਪਦੇ ਐਕਸਰਸਾਈਜ਼ ਦੀ ਕਰੋਗੇ। ਤੇ ਉੱਨੀ ਸੌ ਪਚਾਸੀ ਤੋਂ ਅਸੀਂ ਨੱਬੇ ਇਕਾਨਵੇਂ ਤੱਕ ਕਾਲਜ ਰਹੇ, ਉਦੋਂ ਬਾਅਦ ਫਿਰ ਆਪਦੇ ਕੰਮ ਧੰਦਿਆਂ 'ਚ ਲੱਗ ਗਏ ਜੀ, ਤੇ ਸਮਝ ਲਓ ਤੁਸੀਂ ਉਦੋਂ ਤੋਂ ਹੀ ਭੰਗੜਾ ਪਾ ਰਹੇ ਜੀ। ਤਾਂ ਹੁਣ ਆਮ ਹੀ ਇਹ ਨੱਚੀ ਜਾਈਦਾ ਜੀ, ਇਦਾਂ ਹੀ ਨੱਚਦੇ ਜੀ ਅਸੀਂ। ਇਹ ਆ ਵੀ ਰਿਦਮ ਹੋਵੇ ਤਾਂ ਰਿਦਮ ਦੇ ਨਾਲ ਜ਼ਿਆਦਾ ਚੱਲਿਆ ਜਾਂਦਾ ਜੀ। ਨਹੀਂ ਤਾਂ ਜੀ ਰਿਦਮ ਤੋਂ ਬਿਨਾਂ ਤਾਂ ਫਿਰ ਆਪਾਂ ਐਂ ਹੀ ਨੱਚਾਂਗੇ ਜੀ, ਹੋਰ ਤਾਂ ਕੁਝ ਹੋਰ ਨਹੀਂ।
ਜੀ। ਗੁਰਬਾਣੀ ਦਾ ਫਰਮਾਨ ਹੈ, ਹੱਸਣਾ ਖੇਲਣਾ ਮਨ ਕਾ ਚਾਓ, ਕਿਉਂਕਿ ਜਦੋਂ ਅੱਜ ਦੀ ਦੁਨੀਆ ਦੇ ਵਿੱਚ ਅਸੀਂ ਸਟ੍ਰੈਸ ਬਹੁਤ ਜ਼ਿਆਦਾ ਲੈ ਰਹੇ ਹਾਂ ਤਾਂ ਜਿਸ ਕਾਰਨ ਸਾਨੂੰ ਕਈ ਪ੍ਰੋਬਲਮਸ ਆਉਂਦੀਆਂ ਨੇ, ਪਰ ਇਹ ਸਟ੍ਰੈਸ ਨੂੰ ਘਟਾਇਆ ਕਿਵੇਂ ਜਾ ਸਕਦਾ? ਜਦੋਂ ਅਸੀਂ ਮੋਬਾਈਲ ਦੇਖਦੇ ਹਾਂ ਤਾਂ ਮੋਬਾਈਲ ਦੇ ਵਿੱਚ ਅਕਸਰ ਹੀ ਸਾਡੇ ਕੋਲ ਇੱਕ ਵੀਡੀਓ ਆਉਂਦੀ ਹੈ ਜਿਸ ਦੇ ਵਿੱਚ ਅਮਰਿੰਦਰ ਸਿੰਘ ਸੰਧੂ ਭੰਗੜਾ ਪਾਉਂਦੇ ਹੋਏ ਨਜ਼ਰ ਆਉਂਦੇ ਨੇ। ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ, ਕਿਉਂਕਿ ਜਦੋਂ ਸਕਰੀਨ ਤੇ ਤੁਸੀਂ ਅਮਰਿੰਦਰ ਸਿੰਘ ਸੰਧੂ ਨੂੰ ਦੇਖਦੇ ਹੋ ਤਾਂ ਅਕਸਰ ਹੀ ਭੰਗੜਾ ਪਾਉਂਦੇ ਹੋਏ ਨਜ਼ਰ ਆਉਂਦੇ ਨੇ। ਆ ਗੱਲਬਾਤ ਕਰਦੇ ਹਾਂ। ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਬਿਲਕੁਲ ਠੀਕ ਠਾਕ ਹੈ ਜੀ, ਧੰਨਵਾਦ ਜੀ।
ਕੀ ਹਾਲ ਚਾਲ ਹੈ ਜੀ? ਜਨਾਬ, ਤੁਹਾਨੂੰ ਅਸੀਂ ਜਦੋਂ ਭੰਗੜਾ ਪਾਉਂਦੇ ਦੇਖਦੇ ਹਾਂ ਤਾਂ ਸਟ੍ਰੈਸ ਜਿਹੜਾ ਹੈ ਮਾਈਂਡ ਦਾ, ਉਹ ਕਿਤੇ ਨਾ ਕਿਤੇ ਘਟ ਜਾਂਦਾ ਹੈ। ਇੱਕ ਤੁਹਾਡੀ ਭੰਗੜੇ ਦੇ ਸਟੈਪ ਤੇ ਦੂਜੇ ਤੁਹਾਡੀ ਸਮਾਈਲ, ਕੀ ਕਹਿਣਾ ਚਾਹੋਗੇ?
ਠੀਕ ਹੈ, Thank you sir, ਬਹੁਤ ਵਧੀਆ ਗੱਲ ਹੈ ਜੀ। ਸਰ ਦੇਖੋ, ਭੰਗੜਾ ਪਾਉਣ ਦਾ ਤੇ ਮਟਕਾਉਣ ਦਾ ਦੋਵਾਂ ਚੀਜ਼ਾਂ ਦਾ ਫਰਕ ਆ। ਤੁਸੀਂ ਨਾ ਜੀ ਭੰਗੜੇ ਨੂੰ ਬੜੀ ਰੂਹ ਦੇ ਨਾਲ ਪਾਓ, ਇਹ ਹੈ ਤਾਂ ਐਕਸਰਸਾਈਜ਼ ਹੀ ਇਹ। ਜਦੋਂ ਤੁਸੀਂ ਇਸ ਐਕਸਰਸਾਈਜ਼ ਨੂੰ ਮਤਲਬ ਕਿ ਭੰਗੜੇ ਦੇ ਰੂਪ ਚ ਲੈ ਜਾਓਗੇ ਤਾਂ ਉਦੋਂ ਇਹ ਭੰਗੜਾ ਬਣ ਜਾਂਦਾ ਆ। ਸੋ ਇਹ ਆ ਵੀ ਜਦੋਂ ਤੁਸੀਂ ਜੇ ਆਪਾਂ ਜਿੰਮ ਦੇ ਵਿੱਚ ਜਾਂਦੇ ਆ, ਠੀਕ ਹੈ, ਜਿੰਮ ਬਹੁਤ ਵਧੀਆ ਐਕਸਰਸਾਈਜ਼ ਆ, ਗਰਾਊਂਡ ਬਹੁਤ ਵਧੀਆ ਐਕਸਰਸਾਈਜ਼ ਆ, ਜੇ ਜਿੱਥੇ ਵੀ ਹੈ ਇੱਥੇ ਮੈਂ ਤਾਂ ਇਹ ਚਾਹੁੰਦਾ ਵੀ ਸਾਰੇ ਜਗ੍ਹਾ ਤੇ ਭੰਗੜੇ ਦਾ ਵੀ ਪੰਜ ਪੰਜ ਮਿੰਟ, ਅੱਧਾ ਅੱਧਾ ਘੰਟਾ ਜਾਂ ਵੀਹ ਮਿੰਟ ਕਲਾਸਾਂ ਲੱਗਣ, ਤਾਂ ਇਹਨਾਂ ਤੋਂ ਹੋਰ ਬੱਚਿਆਂ ਨੂੰ ਖੁਸ਼ੀ ਮਿਲੂਗੀ, ਤਾਂ ਐਕਸਰਸਾਈਜ਼ ਮਤਲਬ ਕਿ ਬਹੁਤ ਵਧੀਆ ਹੋ ਜਾਂਦੀ ਆ। ਭੰਗੜੇ ਦੇ ਨਾਲ ਤੁਹਾਨੂੰ ਖੁਸ਼ੀ ਮਿਲਦੀ ਹੈ, ਆਨੰਦ ਆਉਂਦਾ ਹੈ ਜੀ, ਤੁਹਾਡੀ ਰੂਹ ਖੁਸ਼ ਹੁੰਦੀ ਹੈ ਬਹੁਤ।
ਸਾਨੂੰ ਤਾਂ ਸੁਣਨ ਦੇ ਵਿੱਚ ਤੁਹਾਡੇ ਅਕਸਰ ਜੋ ਮਿੱਤਰ ਸੱਜਣ ਨੇ, ਉਹ ਤਾਂ ਕਹਿੰਦੇ ਨੇ ਵੀ ਸੰਧੂ ਸਾਹਿਬ ਦੇ ਅੱਗੇ ਜੇ ਢੋਲ ਵੱਜਦਾ ਹੋਵੇ ਨਾ ਤਾਂ ਸਟੈਪ ਸੰਧੂ ਸਾਹਿਬ ਦਾ ਚੱਲਦਾ ਰਹਿੰਦਾ।
ਦੇਖੋ, ਇਹ ਅਸੀਂ ਉਹੀ ਇਹ ਗੱਲ ਕਰਦੇ ਵੀ ਸਾਡੇ ਤਾਂ ਨਾ ਜੀ ਜੋੜ ਜੋੜ ਦੇ ਵਿੱਚ ਵਸ ਗਿਆ, ਕਿਉਂਕਿ ਸਾਨੂੰ ਸਿਖਾਇਆ ਗਿਆ। ਸਾਡੇ ਮੈਂ ਡੀਏਵੀ ਕਾਲਜ ਅਬੋਹਰ ਤੋਂ ਪੜ੍ਹਿਆ ਹਾਂ ਜੀ। ਸਾਡੇ professor professor Iqbal Singh Godara, professor Sandhu, Chahal sir, ਸਾਰੇ ਇਹਨਾਂ ਨੇ ਸਾਨੂੰ ਸਿਖਾਇਆ। ਅਸੀਂ ਭਾਜੀ ਤਰਲੋਕ ਦੀ ਤੂੰਬੀ ਤੇ ਨੱਚਦੇ ਹੁੰਦੇ ਸੀ, ਇੰਨਾ ਵਧੀਆ ਸਾਨੂੰ ਉਹਨਾਂ ਨੇ ਸਿਖਾਇਆ। ਇਹ ਸਟੈਪ ਸਾਡੇ ਤਾਂ ਹੀ ਨਿਕਲਦੇ ਆ ਜੀ, ਕਿਉਂਕਿ ਅਸੀਂ ਸਿੱਖਿਆ, ਅਸੀਂ ਇਕੱਲਾ ਪਾਇਆ ਨਹੀਂ। ਲੋਕ ਜ਼ਿਆਦਾਤਰ ਪਾਉਂਦੇ ਨੇ, ਉਹ ਫਿਰ ਭੁੱਲ ਜਾਂਦੇ ਨੇ।
ਸੰਧੂ ਸਾਹਿਬ, ਕੀ ਲੱਗਦਾ ਹੈ ਅੱਜ ਦੇ ਟਾਈਮ ਦੇ ਵਿੱਚ ਦੇਖੋ ਲੋਕ ਆਪਣੇ ਇੰਜੋਇਮੈਂਟ ਵਾਸਤੇ ਐਡਵੈਂਚਰਿੰਗ ਕਰਦੇ ਨੇ, ਠੀਕ ਹੈ ਜੀ, ਫਿਲਮਾਂ ਦੇਖਦੇ ਨੇ, ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਹੈ ਕਿ ਭੰਗੜਾ ਇੱਕ ਸਾਡਾ ਫ੍ਰੀ ਦਾ ਸ਼ੌਂਕ ਹੈ ਜੋ ਪੰਜਾਬੀ ਕਹਿੰਦੇ ਭੰਗੜੇ ਨਾਲ ਮਾਣੇ ਜਾਂਦੇ ਨੇ, ਕੀ ਲੱਗਦਾ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਲੋਕਾਂ ਨੂੰ ਭੰਗੜੇ ਨਾਲ ਜਾਂ ਆਪਣੇ ਸੱਭਿਆਚਾਰ ਨਾਲ ਜੁੜਨ ਦਾ ਲੋਕ ਟੁੱਟ ਵੀ ਰਹੇ ਨੇ ਜਾਂ ਜੁੜ ਰਹੇ ਨੇ?
ਬਿਲਕੁਲ। ਜੁੜ ਰਹੇ ਨੇ, ਪਹਿਲਾਂ ਨਾਲੋਂ ਜ਼ਿਆਦਾ ਜੁੜ ਰਹੇ ਨੇ। ਬਹੁਤ ਅਕੈ- ਅਕੈਡਮੀਆਂ ਖੁੱਲ੍ਹ ਗਈਆਂ ਜੀ, ਪੇਰੈਂਟਸ ਵੀ ਬਹੁਤ ਇੰਟਰਸਟ ਲੈ ਰਹੇ ਨੇ। ਦੇਖੋ, ਜਦੋਂ ਕਿਤੇ ਗਰਮੀਆਂ ਦੀਆਂ ਛੁੱਟੀਆਂ ਹੁੰਦੀਆਂ ਨੇ ਜਾਂ ਸਰਦੀਆਂ ਦੀਆਂ ਜਾਂ ਕਿਤੇ ਵੀ ਆ, ਮੈਨੂੰ ਲੱਗਦਾ ਕੋਈ ਗਰਾਊਂਡ ਤੇ ਕੋਈ ਸਕੂਲ ਇਹੋ ਜਿਹਾ ਨਹੀਂ ਜਿੱਥੇ ਢੋਲ ਨਹੀਂ ਵੱਜ ਰਿਹਾ ਹੁੰਦਾ। ਔਰ ਇੰਨੀਆਂ ਅਕੈਡਮੀਆਂ ਖੁੱਲ੍ਹ ਗਈਆਂ, ਪੇਰੈਂਟਸ ਖੁਦ ਨਾਲ ਬੱਚਿਆਂ ਨੂੰ ਲੈ ਕੇ ਜਾਂਦੇ ਵੀ ਇਹਦੇ ਵਿੱਚ ਧਿਆਨ ਦੇਈਏ, ਔਰ ਬਹੁਤ ਵਧੀਆ ਲੱਗਦਾ। ਮਤਲਬ ਕਿ ਪਹਿਲਾਂ ਨਾਲੋਂ ਜਿਵੇਂ ਹੁੰਦਾ ਸੀ ਨਾ ਵੀ ਭੰਗੜੇ ਨੂੰ ਆਖਦੇ ਵੀ ਇਹ ਤਾਂ ਨੱਚਣ ਵਾਲੇ ਆ, ਉਹ ਗੱਲ ਖਤਮ ਹੋ ਗਈ। ਹੁਣ ਇਹਦੀ ਰਿਸਪੈਕਟ ਹੋਣ ਲੱਗ ਗਈ ਹੈ ਜੀ, ਵਧੀਆ ਲੱਗਦਾ ਜੀ, ਖੁਸ਼ੀ ਮਿਲਦੀ ਹੈ।
ਸੰਧੂ ਸਾਹਿਬ, ਲੱਗਦਾ ਹੈ ਕਿਉਂਕਿ ਸੱਭਿਆਚਾਰ ਨਾਲ ਜੁੜ ਕੇ ਵੀ ਅਸੀਂ ਨਸ਼ਿਆਂ ਤੋਂ ਦੂਰ ਰਹਿ ਸਕਦੇ ਹਾਂ। ਤੁਸੀਂ ਲੈਕਚਰ ਦੇ ਵਿੱਚ ਵੀ ਇਹ ਗੱਲ, ਨਸ਼ਿਆਂ ਤੋਂ ਜੋ ਪੰਜਾਬ ਨੂੰ ਕੋਹੜ ਇੱਕ ਲੱਗ ਚੁੱਕਾ ਹੈ, ਤੁਹਾਨੂੰ ਲੱਗਦਾ ਹੈ ਸੱਭਿਆਚਾਰ ਨਾਲ ਜੁੜ ਕੇ ਨਸ਼ੇ ਤੋਂ ਦੂਰ ਹੋ ਸਕਦੇ?
ਹਾਂਜੀ, ਦੇਖੋ, ਸੱਭਿਆਚਾਰਕ ਨਾਲ ਜੁੜ ਕੇ ਕੁਦਰਤੀ ਗੱਲ ਹੈ ਜੀ, ਤੁਸੀਂ ਦੂਰ ਹੋਵੋਗੇ। ਤੁਸੀਂ ਆਪਦੇ ਗਰਾਊਂਡ 'ਚ ਆਉਂਦੇ ਹੋ, ਤੁਸੀਂ ਆਪਸ 'ਚ ਬੈਠ ਕੇ ਆਪਸ 'ਚ ਗੱਲਬਾਤ ਕਰਦੇ ਹੋ। ਤੁਸੀਂ ਜਦੋਂ ਵੀ ਗੱਲਬਾਤ ਕਰੋਗੇ, ਤੁਸੀਂ ਸੱਭਿਆਚਾਰਕ ਦੀ ਕਰੋਗੇ, ਆਪਦੇ ਵਿਰਸੇ ਦੀ ਕਰੋਗੇ ਜਾਂ ਆਪਦੇ ਨੱਚਣ ਦੀ ਕਰੋਗੇ ਜਾਂ ਆਪਦੇ ਐਕਸਰਸਾਈਜ਼ ਦੀ ਕਰੋਗੇ, ਤਾਂ ਉਦੋਂ ਨਸ਼ੇ ਦੀ ਗੱਲ ਹੀ ਨਹੀਂ ਹੋਊਗੀ, ਨਾ ਤੁਸੀਂ ਵਿਹਲੇ ਹੋਵੋਗੇ ਜੀ। ਤੁਹਾਨੂੰ ਜਿਹੜੀ ਵੀ ਐਕਸ਼ਨ ਸਿਖਾਏ ਜਾਂਦੇ ਆ, ਤੁਸੀਂ ਉਹਨੂੰ ਇੰਪਰੂਵ ਕਰਦੇ ਹੋ। ਕੁਦਰਤੀ ਗੱਲ ਆ ਜੀ, ਉਹਦੇ ਤੇ ਟਾਈਮ ਦਿੱਤਾ ਜਾਊਗਾ, ਨਸ਼ੇ ਵਾਲੇ ਪਾਸੇ ਤਾਂ ਧਿਆਨ ਹੀ ਨਹੀਂ ਜਾਣਾ ਜੀ।
ਸੰਧੂ ਸਾਹਿਬ, ਜੇਕਰ ਗੱਲ ਕੀਤੀ ਜਾਂਦੀ ਹੈ, ਕਿੰਨੇ ਸਮੇਂ ਤੋਂ ਤੁਸੀਂ ਇਹ ਭੰਗੜਾ ਪਾ ਰਹੇ ਹੋ? ਕਿਉਂਕਿ ਤੁਹਾਡੇ ਸਟੈਪਸ ਜੋ ਨੇ ਉਹ ਉਹ ਬਿਲਕੁਲ ਹੀ ਐਕੂਰੇਟ ਨੇ। ਕਈ ਵਾਰ ਢੋਲ ਦਾ ਜੋ ਦਗਾ ਵਜਾਉਣ ਵਾਲਾ ਹੈ, ਉਹ ਬੇਸ਼ੱਕ ਗਲਤੀ ਕਰ ਸਕਦਾ ਹੈ, ਪਰ ਤੁਹਾਡੇ ਸਟੈਪ 'ਚ ਨਹੀਂ ਗਲਤੀ ਹੁੰਦੀ।
ਮੈਂ ਉਹੀ ਗੱਲ ਵਾਰੀ-ਵਾਰੀ ਕਹਿ ਰਿਹਾ ਵੀ ਸਾਨੂੰ ਸਿਖਾਇਆ ਗਿਆ ਆ।
ਨਹੀਂ, ਕਿੰਨੇ ਸਾਲਾਂ ਤੋਂ ਤੁਸੀਂ?
ਮੈਂ ਉੱਨੀ ਸੌ ਪਚਾਸੀ ਤੋਂ ਸਟਾਰਟ ਕੀਤਾ ਸੀਗਾ ਜੀ, ਤੇ ਉੱਨੀ ਸੌ ਪਚਾਸੀ ਤੋਂ ਅਸੀਂ ਨੱਬੇ ਇਕਾਨਵੇਂ ਤੱਕ ਕਾਲਜ ਰਹੇ।
ਜੀ।
ਉਦੋਂ ਬਾਅਦ ਫਿਰ ਆਪਦੇ ਕੰਮ ਧੰਦਿਆਂ 'ਚ ਲੱਗ ਗਏ ਜੀ, ਤੇ ਸਮਝ ਲਓ ਤੁਸੀਂ ਉਦੋਂ ਤੋਂ ਹੀ ਭੰਗੜਾ ਪਾ ਰਹੇ ਜੀ। ਹੁਣ ਮੀਡੀਆ ਕਰਕੇ ਸਾਨੂੰ ਜ਼ਿਆਦਾ ਹੋ ਗਿਆ, ਸਾਨੂੰ ਹੌਸਲਾ ਮਿਲਣ ਲੱਗ ਗਿਆ, ਔਰ ਸਾਨੂੰ ਬੱਚੇ ਬਹੁਤ ਪਿਆਰ ਕਰਦੇ ਆ, ਸਾਨੂੰ ਲੋਕ ਇੰਨਾ ਪਿਆਰ ਕਰਦੇ ਆ। ਮੈਂ ਤਹਿ ਦਿਲੋਂ ਧੰਨਵਾਦ ਆ ਵੀ ਜਿਹੜੇ ਪਿਆਰ ਕਰਦੇ ਔਰ ਸਾਨੂੰ ਕਮੈਂਟ ਕਰਦੇ ਨੇ, ਤੇ ਉਹਨਾਂ ਕਰਕੇ ਅਸੀਂ ਆਪਣੇ ਆਪ ਨੂੰ ਫੇਰ ਉਹਨਾਂ ਦੀਆਂ ਗੱਲਾਂ ਤੇ ਖਰੇ ਉਤਰਨ ਲਈ ਫਿਰ ਅਸੀਂ ਕੋਸ਼ਿਸ਼ ਕਰਦੇ ਹਾਂ।
ਫੈਨ ਫੋਲੋਇੰਗ ਕਿਹਦੇ ਦੀ ਨੇ, ਕਿੱਦਾਂ ਦੀ ਰਹੀ? ਕਿਉਂਕਿ ਜਦੋਂ ਤੁਸੀਂ ਪਰਿਵਾਰ ਨਾਲ ਕਿਤੇ ਜਾਂਦੇ ਹੋ ਤਾਂ ਤੁਹਾਨੂੰ ਜਦੋਂ ਲੋਕ ਕਹਿੰਦੇ ਨੇ ਫੋਟੋ ਖਿਚਵਾਉਣੀ ਹੈ, ਫੈਨ ਫੋਲੋਇੰਗ ਤੋਂ ਤੁਸੀਂ ਆਪਣੇ ਆਪ ਨੂੰ ਸੰਤੁਸ਼ਟ ਸਮਝਦੇ ਹੋ, ਕਿੰਨੀ ਕੁ ਹੈ?
ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਜੀ। ਮੈਨੂੰ ਤਾਂ ਐਂ ਲੱਗਦਾ ਹੁੰਦਾ ਵੀ ਕੋਈ ਵੀ ਨਹੀਂ ਹੈ, ਮਤਲਬ ਕਿ ਹਰ ਬੰਦੇ ਦੇ ਫੋਨ ਦੇ ਵਿੱਚ ਮੇਰੇ ਸਾਡੀ ਵੀਡੀਓ ਹੁੰਦੀ ਆ ਔਰ ਪਰਿਵਾਰਾਂ 'ਚ ਹੁੰਦੀ ਆ। ਸਾਨੂੰ ਚੰਗਾ ਲੱਗਦਾ ਆ, ਬਹੁਤ ਹੀ ਚੰਗਾ ਲੱਗਦਾ ਜੀ। ਸਿਰਫ ਇਹਦੀ ਦੇਣ, ਇਹ ਇਹ ਭੰਗੜੇ ਦੀ ਦੇਣ ਹੈ ਜੀ ਇਹ।
ਚਲੋ, ਭੰਗੜੇ ਦੀ ਦੇਣ ਦਾ ਇੱਕ ਹੋਰ ਮੇਰੇ ਗੱਲ 'ਚ ਜ਼ਿਹਨ 'ਚ ਕੁਐਸਚਨ ਆਇਆ, ਸੱਚ ਸੱਚ ਇਮਾਨਦਾਰੀ ਨਾਲ ਦੱਸਣਾ ਵੀ ਪੰਜਾਬੀ ਇੰਡਸਟਰੀ, ਫਿਲਮ ਇੰਡਸਟਰੀ ਦੇ ਕਿਹੜੇ ਕਿਹੜੇ ਵਿਅਕਤੀਆਂ ਨੇ ਤੁਹਾਡੇ ਨਾਲ ਫੋਲੋ ਅਪ ਕੀਤਾ ਕਿ ਸਾਡੀ ਫਿਲਮ ਦੇ ਵਿੱਚ ਕੰਮ ਕਰੋ ਜਾਂ ਫਿਲਮ ਦੇ ਵਿੱਚ ਵੀ ਜਾਣਾ ਚਾਹੁੰਦੇ ਹੋ?
ਨਹੀਂ, ਦੇਖੋ ਜੀ, ਫਿਲਮ ਦੇ ਵਿੱਚ ਪਹਿਲਾਂ ਧਿਆਨ ਨਹੀਂ ਦਿੱਤਾ ਕਦੇ। ਹੁਣ ਸਾਡੇ ਨਾਲ ਕਦੀ ਦਾਦੇ ਦੀਆਂ ਕਦੀ ਪੋਤੇ ਦੀਆਂ ਫਿਲਮ ਆਈ ਸੀ, ਉਹਦੇ ਵਿੱਚ ਮੈਨੂੰ ਦਾਦੇ ਦਾ ਰੋਲ ਮਿਲਿਆ ਸੀ। ਸਿੰਗਰ ਨੇ ਬਹੁਤ ਵਧੀਆ ਨੇ ਆ। ਹੁਣ ਲੇਟੈਸਟ ਸੀ ਕਾਲਾ ਟਿੱਕਾ, ਸਰਬਜੀਤ ਚੀਮੇ ਦਾ ਗਾਣਾ ਆਇਆ ਜੀ, ਕੱਲ੍ਹ ਪਰਸੋਂ ਰਿਲੀਜ਼, ਉਹਦੇ ਵਿੱਚ ਵੀ ਸਾਨੂੰ ਉਹਨਾਂ ਨੇ ਇਹ ਬਹੁਤ ਮਾਣ ਦਿੱਤਾ, ਸਾਨੂੰ ਬੁਲਾਇਆ ਗਿਆ ਜੀ। ਬਾਕੀ ਸਤਵਿੰਦਰ ਬਿੱਟੀ ਆ ਜੀ ਜਾਂ ਰਾਜਵੀਰ ਜਵੰਦੇ ਹੁਣੀ ਆ, ਸਾਰੇ ਸਾਡੇ ਬਹੁਤ ਅੱਛੇ ਨੇ ਜੀ, ਸਾਡੇ ਦੋਸਤ ਨੇ ਸਾਰੇ।
ਅੱਜ ਤੁਸੀਂ ਇੱਥੇ ਇਕੱਲੇ ਆਏ ਹੋ ਜਾਂ ਨਾਲ ਫੈਮਿਲੀ ਚੋਂ ਕੋਈ ਆਇਆ?
ਨਹੀਂ, ਅੱਜ ਮੈਂ ਨਹੀਂ ਜੀ, ਮੇਰਾ ਭਤੀਜਾ ਆ ਜੋ ਮੁੰਡਾ ਸਿਮਰ ਲੁਧਿਆਣੇ ਤੋਂ, ਉਹ ਨਾਲ ਆਇਆ ਜੀ। ਅਸੀਂ ਅਚਨਚੇਤ ਸਾਡਾ ਸੀਗਾ ਬਣ ਗਿਆ, ਨਹੀਂ ਤਾਂ ਜੀ ਸਾਰੇ ਫੈਮਿਲੀ ਨੇ ਆਉਣਾ ਹੀ ਸੀਗਾ ਜੀ।
ਚਲੋ, ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਗੱਲਬਾਤ ਕਰਦੇ ਹੋਏ। ਜੇ ਤੁਸੀਂ ਦਰਸ਼ਕਾਂ ਨੂੰ ਇੱਕ ਵਾਰ ਭੰਗੜੇ ਦਾ ਸਟੈਪ ਸਾਡੇ ਨਾਲ ਸਾਂਝਾ ਕਰ ਲਓ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋਏਗੀ।
ਨਹੀਂ, ਉਹ ਤਾਂ ਹੈ ਜੀ।
ਇੱਕ ਸਟੈਪ ਸਾਡੇ ਨਾਲ ਸ਼ੇਅਰ ਜ਼ਰੂਰ ਕਰ ਲਓ।
ਹੁਣ ਦੇਖੋ ਰਿਦਮ।
ਕੋਸ਼ਿਸ਼ ਕਰਦੇ ਆ ਜੇਕਰ ਮੇਰੇ ਤੋਂ ਵੀ ਪਾਇਆ ਗਿਆ।
ਹਾਂ, ਨਹੀਂ ਨਹੀਂ, ਤੁਸੀਂ ਪਾਓ ਜੀ, ਪਾਉਣਾ ਕਿਉਂ ਨਹੀਂ ਹੈ।
ਪਲੀਜ਼ ਇੱਕ ਵਾਰ ਸ਼ੇਅਰ ਕਰ ਲੈਂਦੇ ਆ ਜੀ।
ਦੇਖੋ, ਮੈਨੂੰ ਤਾਂ ਇਹ ਲੱਗਦਾ ਹੁੰਦਾ ਵੀ ਮੈਂ ਇਹੀ ਨੱਚਦਾ ਹੁੰਦਾ, ਆਮ ਹੀ ਇਹ ਨੱਚੀ ਜਾਈਦਾ ਜੀ, ਇਦਾਂ ਹੀ ਨੱਚਦੇ ਆ ਜੀ ਅਸੀਂ। ਇਹ ਆ ਵੀ ਰਿਦਮ ਹੋਵੇ ਤਾਂ ਰਿਦਮ ਦੇ ਨਾਲ ਜ਼ਿਆਦਾ ਚੱਲਿਆ ਜਾਂਦਾ ਜੀ, ਨਹੀਂ ਤਾਂ ਜੀ ਰਿਦਮ ਤੋਂ ਬਿਨਾਂ ਤਾਂ ਫਿਰ ਆਪਾਂ ਐਂ ਹੀ ਨੱਚਾਂਗੇ ਜੀ, ਹੋਰ ਤਾਂ ਕੁਝ ਹੋ ਨਹੀਂ ਸਕਦਾ ਜੀ, ਹਨਾ ਜੀ।
ਜੀ। ਤੇ ਇੱਕ ਸਟੈਪ ਤੁਸੀਂ ਹੋਰ ਕਰਦੇ ਹੁੰਦੇ ਹੋ ਜਿਹੜਾ ਚਾਰ ਸਟੈਪ ਅੱਗੇ ਜਾ ਕੇ, ਇੱਕ ਉਹ ਵੀ ਨਾਲ ਕੀਤਾ ਜਾਵੇ।
ਉਹ ਪਤਾ ਹੀ ਲੱਗਦਾ ਜੀ, ਉਹ ਤਾਂ ਪਤਾ ਹੀ ਲੱਗਦਾ ਜੀ ਕਿੱਦਾਂ ਕਰਦੇ ਆ ਜੀ, ਇਦਾਂ ਜੀ।
ਵਾਹ ਜੀ ਵਾਹ, ਵਾਹ ਜੀ ਵਾਹ। ਸੋ ਕਿਤੇ ਜਦੋਂ ਢੋਲ ਤੇ ਦਗਾ ਵੱਜਦਾ ਤਾਂ ਉਸ ਵੇਲੇ ਇਹ ਜੋ ਸਟੈਪਸ ਨੇ ਉਹ ਕਿਤੇ ਨਾ ਕਿਤੇ ਆਸਮਾਨ ਛੂਹ ਵੀ ਜਾਂਦੇ ਨੇ, ਕਿਉਂਕਿ ਲੋਕਾਂ ਦੇ ਵਿੱਚ ਆਪਣੇ ਦਿਲਾਂ ਦੇ ਵਿੱਚ ਖਿੱਚ ਪਾਉਣੀ ਇੱਕ ਕਲਾਕਾਰ ਦੇ ਲਈ ਬਹੁਤ ਵੱਡੇ ਤੇ ਮਾਇਨੇ ਰਖਾਉਂਦੀ ਹੈ।
ਹਾਂ, ਢੋਲ ਦੇ ਨਾਲ, ਢੋਲ ਤੋਂ ਬਿਨਾਂ ਕੀ
ਤਾਂ ਉਹ ਸੰਧੂ ਸਾਹਿਬ ਉਹਨੀ ਸੇਵਾ ਕਰਦੇ ਨੇ, ਕਿਉਂਕਿ ਇਹਨਾਂ ਨੂੰ ਦੇਖ ਕੇ ਹੀ ਕਈ ਨੌਜਵਾਨਾਂ ਨੇ ਜੋ ਹੈ ਸਟੈਪਸ ਸ਼ੁਰੂ ਕੀਤੇ ਨੇ। ਭੰਗੜਾ ਪਾਉਣ ਦਾ ਲੋਕਾਂ ਦੇ ਵਿੱਚ ਜੋ ਰੁਝਾਨ ਹੈ ਉਹ ਵੱਧ ਚੁੱਕਾ ਹੈ। ਸੰਧੂ ਸਾਹਿਬ ਦਾ ਅਕਸਰ ਇਹ ਕਹਿਣਾ ਹੁੰਦਾ ਸੀ ਕਿ ਅਸੀਂ ਜੋ ਭੰਗੜੇ ਦੇ ਸਟੈਪ ਪਾਉਂਦੇ ਆ, ਉਹ ਕਿਤੇ ਨਾ ਕਿਤੇ ਜਦੋਂ ਆਪਾਂ ਦਸ ਬੰਦਿਆਂ ਨਾਲ ਭੰਗੜਾ ਪਾਉਂਦੇ ਆ ਤਾਂ ਕਿਤੇ ਨਾ ਕਿਤੇ ਉਹ ਇਕੱਤਰਤਾ ਹੁੰਦੀ ਹੈ, ਤੇ ਇਕੱਤਰਤਾ ਖੇਡ ਦੇ ਮੈਦਾਨ 'ਚ ਵੀ ਇਕੱਤਰਤਾ ਹੋਣ ਦੇ ਕਾਰਨ ਹੀ ਜੋ ਹੈ ਨਸ਼ਿਆਂ ਤੋਂ ਦੂਰ ਰਿਹਾ ਜਾ ਸਕਦਾ।
ਦੂਰ ਰਹਿ ਜਾ ਸਕਦਾ।
ਕੋਈ ਹੋਰ ਸਟੈਪ?
ਬਾਕੀ ਹੋ ਰਿਹਾ ਜੀ, ਸਾਨੂੰ ਇਸ ਭੰਗੜੇ ਵਾਸਤੇ ਕੋਈ ਵੀ ਕਿਤੇ ਵੀ ਬੁਲਾ ਲੇ ਜੀ, ਅਸੀਂ ਫ੍ਰੀ ਆਫ ਕਾਸਟ ਆਵਾਂਗੇ ਜੀ, ਔਰ ਸਿਖਾਉਣ ਲਈ ਅਸੀਂ ਜਦੋਂ ਵੀ ਸਾਨੂੰ ਕੋਈ ਸੱਦੇ ਅਸੀਂ ਤਿਆਰ ਹਾਂ ਜੀ, ਜਿੱਥੇ- ਜਿੱਥੇ ਵੀ ਸਾਨੂੰ ਬੁਲਾ ਲੇ ਜੀ।
ਇੱਕ ਸਟੈਪ ਮੈਂ ਵੀ ਤੁਹਾਡੇ ਨਾਲ ਕਰਨਾ ਚਾਹੁੰਦਾ, ਦੇਖਦੇ ਹਾਂ ਜੀ ਆ ਕੇ।
ਤੁਸੀਂ ਤਾਂ ਜਵਾਨ ਬੰਦੇ ਹੋ ਜੀ।
ਬਹੁਤ ਬਹੁਤ ਸ਼ੁਕਰੀਆ ਸੰਧੂ ਸਾਹਿਬ, thank you very much.